ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। Satinder Sartaj ਔਰ Simi Chahal ਦੀ ਇੱਕ ਨਵੀਂ ਫਿਲਮ ਆਉਣ ਵਾਲੀ ਹੈ। 7 ਫਰਵਰੀ ਨੂੰ ਫਿਲਮ ਆਉਣ ਵਾਲੀ ਹੈ ਔਰ ਫਿਲਮ ਦਾ ਨਾਮ ਹੈ ਹੁਸ਼ਿਆਰ ਸਿੰਘ। ਸੋ ਵੱਡੀ ਗੱਲ ਇਹ ਹੈ ਕਿ ਪਹਿਲੀ ਵਾਰ ਪੰਜਾਬੀ ਇੰਡਸਟਰੀ ਦੇ ਵਿੱਚ ਕੋਈ ਇਹੀ ਫਿਲਮ ਆ ਰਹੀ ਹੈ ਜਿਸ ਦੇ ਵਿੱਚ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਪੂਰੇ 86 ਕਿਰਦਾਰ ਆਉਣ ਵਾਲੇ ਨੇ, 86 ਕਲਾਕਾਰ ਕੰਮ ਕਰਨ ਵਾਲੇ ਨੇ। ਸੋ ਪੰਜਾਬ ਦੀ ਪਹਿਲੀ ਫਿਲਮ ਬਣਨ ਜਾ ਰਹੀ ਹੈ ਜਿਸ ਦੇ ਵਿੱਚ ਪੰਜਾਬ ਦੇ ਕੁੱਲ 86 ਕਲਾਕਾਰ ਕੰਮ ਕਰਨਗੇ। ਸੋ ਬਹੁਤ ਫਿਲਮਾਂ ਪਹਿਲੋਂ ਪੰਜਾਬੀ ਆਈਆਂ ਨੇ ਜਿਸ ਦੇ ਵਿੱਚ ਵੱਖ-ਵੱਖ ਕਲਾਕਾਰ ਅਸੀਂ ਦੇਖਦੇ ਹਾਂ, ਪਰ ਹੁਸ਼ਿਆਰ ਸਿੰਘ Satinder Sartaj ਦੀ ਪਹਿਲੀ ਫਿਲਮ ਇੱਦਾਂ ਦੀ ਹੋਣ ਵਾਲੀ ਹੈ। ਪੂਰੇ ਪੰਜਾਬੀ ਇੰਡਸਟਰੀ ਦੇ ਇਤਿਹਾਸ ਦੇ ਵਿੱਚ ਕੋਈ ਇੱਦਾਂ ਦੀ ਫਿਲਮ ਨਹੀਂ ਬਣੀ ਜਿਸ ਦੇ ਵਿੱਚ ਐਡੀ ਵੱਡੀ ਗਿਣਤੀ ਦੇ ਵਿੱਚ ਕਲਾਕਾਰਾਂ ਨੇ ਕੰਮ ਕੀਤਾ ਹੋਵੇ। ਸੋ ਇਸ ਫਿਲਮ ਦੇ ਵਿੱਚ ਇੱਕ ਨਹੀਂ, ਦੋ ਨਹੀਂ, ਪੂਰੇ 86 ਐਕਟਰ ਕੰਮ ਕਰਨ ਵਾਲੇ ਨੇ। ਹੋ ਸਕਦਾ ਕਿ ਇਸ ਤੋਂ ਗਿਣਤੀ ਵੱਧ ਵੀ ਹੋ ਜਾਵੇ। ਜੋ ਗਿਣਤੀ ਸਾਡੇ ਕੋਲ ਆਈ ਉਸ ਦੇ ਵਿੱਚ ਇਹ ਦੱਸਿਆ ਗਿਆ ਕਿ ਇਸ ਦੇ ਵਿੱਚ 86 ਪਲੱਸ ਐਕਟਰ ਜਿਹੜੇ ਕੰਮ ਕਰਨ ਵਾਲੇ ਨੇ। ਸੋ ਇੱਕ ਆਪਣੇ ਆਪ ਦੇ ਵਿੱਚ ਪੰਜਾਬੀ ਇੰਡਸਟਰੀ ਦੀ ਇੱਕ ਵੱਡੀ ਫਿਲਮ ਬਣਨ ਵਾਲੀ ਹੈ ਹੁਸ਼ਿਆਰ ਸਿੰਘ, 7 ਫਰਵਰੀ 2025 ਨੂੰ ਜੋ ਸਿਨੇਮਾ ਘਰਾਂ ਦਾ ਸ਼ਿੰਗਾਰ ਬਣਨ ਵਾਲੀ ਹੈ। ਸੋ ਜੇਕਰ ਅਸੀਂ ਦੇਖੀਏ Satinder Sartaj ਦੀਆਂ ਬਾਕੀ ਫਿਲਮਾਂ ਵੀ, ਉਹ ਵੀ ਲੀਹ ਤੋਂ ਹਟ ਕੇ ਫਿਲਮਾਂ ਬਣਾਉਂਦੇ ਨੇ, ਕੁਛ ਨਾ ਕੁਛ ਵੱਖਰਾ ਕਰਨ ਦੀ ਕੋਸ਼ਿਸ਼ ਕਰਦੇ ਨੇ। ਸੋ ਇਹ ਜੋੜੀ ਵੀ ਤੁਹਾਨੂੰ ਪਹਿਲੀ ਵਾਰ ਦੇਖਣ ਨੂੰ ਮਿਲੇਗੀ। Satinder Sartaj ਔਰ Simi Chahal ਦੀ ਜੋੜੀ ਵੀ ਪਹਿਲੀ ਵਾਰ ਵੱਡੇ ਪਰਦੇ ਤੇ ਆ ਰਹੀ ਹੈ। ਸੋ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿੰਨੀ ਕੁ ਐਕਸਾਈਟਮੈਂਟ ਹੈ ਫਿਲਮ ਦੇਖਣ ਦੀ, ਕੌਣ-ਕੌਣ ਸਿਨੇਮਾ ਘਰ ਦੇ ਵਿੱਚ ਫਿਲਮ ਦੇਖਣ ਜਾਵੇਗਾ। ਸੋ ਇੱਕ ਵਾਰ ਫਿਰ ਦੱਸ ਦਈਏ ਕਿ ਹੁਸ਼ਿਆਰ ਸਿੰਘ ਜੋ ਫਿਲਮ ਬਣਦੀ ਪਈ ਹੈ Satinder Sartaj ਦੀ, ਇਸ ਫਿਲਮ ਦੇ ਵਿੱਚ 86 ਤੋਂ ਪਲੱਸ ਐਕਟਰ ਕੰਮ ਕਰਨ ਵਾਲੇ ਨੇ, ਨਜ਼ਰ ਆਉਣ ਵਾਲੇ ਨੇ। ਸੋ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿਸ ਕਿਸ ਨੂੰ ਇੰਤਜ਼ਾਰ ਇਸ ਫਿਲਮ ਦਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। Satinder Sartaj ਔਰ Simi Chahal ਦੀ ਇੱਕ ਨਵੀਂ ਫਿਲਮ ਆਉਣ ਵਾਲੀ ਹੈ। 7 ਫਰਵਰੀ ਨੂੰ ਫਿਲਮ ਆਉਣ ਵਾਲੀ ਹੈ ਔਰ ਫਿਲਮ ਦਾ ਨਾਮ ਹੈ ਹੁਸ਼ਿਆਰ ਸਿੰਘ। ਸੋ ਵੱਡੀ ਗੱਲ ਇਹ ਹੈ ਕਿ ਪਹਿਲੀ ਵਾਰ ਪੰਜਾਬੀ ਇੰਡਸਟਰੀ ਦੇ ਵਿੱਚ ਕੋਈ ਇਹੀ ਫਿਲਮ ਆ ਰਹੀ ਹੈ ਜਿਸ ਦੇ ਵਿੱਚ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਪੂਰੇ 86 ਕਿਰਦਾਰ ਆਉਣ ਵਾਲੇ ਨੇ, 86 ਕਲਾਕਾਰ ਕੰਮ ਕਰਨ ਵਾਲੇ ਨੇ। ਸੋ ਪੰਜਾਬ ਦੀ ਪਹਿਲੀ ਫਿਲਮ ਬਣਨ ਜਾ ਰਹੀ ਹੈ ਜਿਸ ਦੇ ਵਿੱਚ ਪੰਜਾਬ ਦੇ ਕੁੱਲ 86 ਕਲਾਕਾਰ ਕੰਮ ਕਰਨਗੇ। ਸੋ ਬਹੁਤ ਫਿਲਮਾਂ ਪਹਿਲੋਂ ਪੰਜਾਬੀ ਆਈਆਂ ਨੇ ਜਿਸ ਦੇ ਵਿੱਚ ਵੱਖ-ਵੱਖ ਕਲਾਕਾਰ ਅਸੀਂ ਦੇਖਦੇ ਹਾਂ, ਪਰ ਹੁਸ਼ਿਆਰ ਸਿੰਘ Satinder Sartaj ਦੀ ਪਹਿਲੀ ਫਿਲਮ ਇੱਦਾਂ ਦੀ ਹੋਣ ਵਾਲੀ ਹੈ। ਪੂਰੇ ਪੰਜਾਬੀ ਇੰਡਸਟਰੀ ਦੇ ਇਤਿਹਾਸ ਦੇ ਵਿੱਚ ਕੋਈ ਇੱਦਾਂ ਦੀ ਫਿਲਮ ਨਹੀਂ ਬਣੀ ਜਿਸ ਦੇ ਵਿੱਚ ਐਡੀ ਵੱਡੀ ਗਿਣਤੀ ਦੇ ਵਿੱਚ ਕਲਾਕਾਰਾਂ ਨੇ ਕੰਮ ਕੀਤਾ ਹੋਵੇ। ਸੋ ਇਸ ਫਿਲਮ ਦੇ ਵਿੱਚ ਇੱਕ ਨਹੀਂ, ਦੋ ਨਹੀਂ, ਪੂਰੇ 86 ਐਕਟਰ ਕੰਮ ਕਰਨ ਵਾਲੇ ਨੇ। ਹੋ ਸਕਦਾ ਕਿ ਇਸ ਤੋਂ ਗਿਣਤੀ ਵੱਧ ਵੀ ਹੋ ਜਾਵੇ। ਜੋ ਗਿਣਤੀ ਸਾਡੇ ਕੋਲ ਆਈ ਉਸ ਦੇ ਵਿੱਚ ਇਹ ਦੱਸਿਆ ਗਿਆ ਕਿ ਇਸ ਦੇ ਵਿੱਚ 86 ਪਲੱਸ ਐਕਟਰ ਜਿਹੜੇ ਕੰਮ ਕਰਨ ਵਾਲੇ ਨੇ। ਸੋ ਇੱਕ ਆਪਣੇ ਆਪ ਦੇ ਵਿੱਚ ਪੰਜਾਬੀ ਇੰਡਸਟਰੀ ਦੀ ਇੱਕ ਵੱਡੀ ਫਿਲਮ ਬਣਨ ਵਾਲੀ ਹੈ ਹੁਸ਼ਿਆਰ ਸਿੰਘ, 7 ਫਰਵਰੀ 2025 ਨੂੰ ਜੋ ਸਿਨੇਮਾ ਘਰਾਂ ਦਾ ਸ਼ਿੰਗਾਰ ਬਣਨ ਵਾਲੀ ਹੈ। ਸੋ ਜੇਕਰ ਅਸੀਂ ਦੇਖੀਏ Satinder Sartaj ਦੀਆਂ ਬਾਕੀ ਫਿਲਮਾਂ ਵੀ, ਉਹ ਵੀ ਲੀਹ ਤੋਂ ਹਟ ਕੇ ਫਿਲਮਾਂ ਬਣਾਉਂਦੇ ਨੇ, ਕੁਛ ਨਾ ਕੁਛ ਵੱਖਰਾ ਕਰਨ ਦੀ ਕੋਸ਼ਿਸ਼ ਕਰਦੇ ਨੇ।
ਸੋ ਇਹ ਜੋੜੀ ਵੀ ਤੁਹਾਨੂੰ ਪਹਿਲੀ ਵਾਰ ਦੇਖਣ ਨੂੰ ਮਿਲੇਗੀ। Satinder Sartaj ਔਰ Simi Chahal ਦੀ ਜੋੜੀ ਵੀ ਪਹਿਲੀ ਵਾਰ ਵੱਡੇ ਪਰਦੇ ਤੇ ਆ ਰਹੀ ਹੈ। ਸੋ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿੰਨੀ ਕੁ ਐਕਸਾਈਟਮੈਂਟ ਹੈ ਫਿਲਮ ਦੇਖਣ ਦੀ, ਕੌਣ-ਕੌਣ ਸਿਨੇਮਾ ਘਰ ਦੇ ਵਿੱਚ ਫਿਲਮ ਦੇਖਣ ਜਾਵੇਗਾ। ਸੋ ਇੱਕ ਵਾਰ ਫਿਰ ਦੱਸ ਦਈਏ ਕਿ ਹੁਸ਼ਿਆਰ ਸਿੰਘ ਜੋ ਫਿਲਮ ਬਣਦੀ ਪਈ ਹੈ Satinder Sartaj ਦੀ, ਇਸ ਫਿਲਮ ਦੇ ਵਿੱਚ 86 ਤੋਂ ਪਲੱਸ ਐਕਟਰ ਕੰਮ ਕਰਨ ਵਾਲੇ ਨੇ, ਨਜ਼ਰ ਆਉਣ ਵਾਲੇ ਨੇ। ਸੋ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿਸ ਕਿਸ ਨੂੰ ਇੰਤਜ਼ਾਰ ਇਸ ਫਿਲਮ ਦਾ।